ਜੀ ਹਾਂ, ਕਿੱਦਾਂ ਹਾਲ ਚਾਲ ਹੈ? ਕੀ ਠੀਕ ਹੋ ਤੁਸੀਂ? ਚੜ੍ਹਦੀ ਕਲਾ 'ਚ? ਚਿਹਰਿਆਂ ਤੋਂ ਤਾਂ ਲੱਗਦਾ ਨਹੀਂ। ਬਿਮਾਰ ਹੋ? ਕੋਈ ਗੱਲ ਨਹੀਂ, ਕਰਮ ਆ ਪ੍ਰਾਰਬਧ ਦਾ। ਕਰਮਾਂ ਦੀ ਖੇਤੀ ਕਦੀ ਬੀਜੀ ਜਿਹੜੇ ਬੀਜ ਹੁਣ ਵੱਢਣੇ ਹੀ ਪੈਣੇ ਆ। ਨਾਰਾਜ਼ ਨਾ ਹੋਇਓ, ਗੁੱਸਾ ਨਾ ਕਰਿਓ, ਗੱਲਾਂ ਕੌੜੀਆਂ ਪਰ ਸੱਚੀਆਂ। ਜਦੋਂ ਅਸੀਂ ਬਿਮਾਰੀਆਂ ਦੇ ਨਾਲ ਲੜਦੇ ਲੜਦੇ ਹਸਪਤਾਲ ਦੇ ਬਿਸਤਰੇ ਤੇ ਪਹੁੰਚ ਜਾਂਦੇ ਆ, ਤਾਂ ਇੱਕ ਸਟੇਜ ਇੱਦਾਂ ਦੀ ਆ ਜਾਂਦੀ ਹੈ ਜਿੱਥੇ ਵੱਡੇ ਵੱਡੇ ਡਾਕਟਰ ਵੀ ਹੱਥ ਖੜਾ ਕਰ ਦਿੰਦੇ ਆ। ਉਹ ਕਹਿੰਦੇ ਆ ਕਿ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰ ਲਈ ਆ, ਹੁਣ ਮਰੀਜ਼ ਨੂੰ ਦਵਾਈ ਦੇ ਨਾਲ ਨਾਲ ਦੁਆ ਦੀ, ਅਰਦਾਸ ਦੀ, ਪ੍ਰਾਰਥਨਾ ਦੀ ਲੋੜ ਆ। ਇਸ ਗੱਲ ਦਾ ਇਸ ਤੋਂ ਵੱਡਾ ਸਬੂਤ ਭਲਾ ਹੋਰ ਕੀ ਹੋ ਸਕਦਾ ਹੈ ਕਿ ਦੁਨੀਆ ਦੇ ਵੱਡੇ ਵੱਡੇ ਹਸਪਤਾਲਾਂ ਦੇ ਅੰਦਰ ਹੁਣ ਪ੍ਰੇਅਰ ਰੂਮ ਬਣ ਚੁੱਕੇ ਆ। ਉੱਥੇ ਮਰੀਜ਼ਾਂ ਦੇ ਪਰਿਵਾਰਕ ਮੈਂਬਰ ਦਵਾਈਆਂ ਦੇ ਨਾਲ ਨਾਲ ਆਪਣੇ ਪਿਆਰਿਆਂ ਦੀ ਤੰਦਰੁਸਤੀ ਲਈ ਅਰਦਾਸ ਕਰਨ ਆਉਂਦੇ ਆ। ਆਖਿਰ ਅਜਿਹਾ ਕਿਉਂ ਆ? ਕਿਉਂਕਿ ਕਿਤੇ ਨਾ ਕਿਤੇ ਮੈਡੀਕਲ ਸਾਇੰਸ ਵੀ ਇਹ ਮੰਨਣ ਲੱਗ ਪਿਆ ਕਿ ਜਦੋਂ ਦਵਾਈ ਕੰਮ ਕਰਨਾ ਬੰਦ ਕਰਦਾ ਹੈ, ਉੱਥੇ ਫਿਰ ਕਰਮਾਂ ਦੀ ਸ਼ੁੱਧੀ ਤੇ ਪ੍ਰਮਾਤਮਾ ਦੀ ਰਹਿਮਤ ਹੀ ਤੁਹਾਨੂੰ ਰਸਤਾ ਦਿਖਾਉਂਦੀ ਹੈ। ਮੈਂ Dr thirteen Kaur ਲੈ ਕੇ ਆਈ ਹਾਂ ਅੱਜ ਤੁਹਾਡੇ ਲਈ ਇੱਕ ਵੀਡੀਓ ਜੋ ਸਿੱਧਾ ਤੁਹਾਡੀ ਸਿਹਤ ਤੇ ਤੁਹਾਡੀਆਂ ਬਿਮਾਰੀਆਂ ਦੇ ਉਹਨਾਂ ਕਾਰਨਾਂ ਦੇ ਨਾਲ ਜੁੜੀ ਹੈ ਜਿਨ੍ਹਾਂ ਦਾ ਜ਼ਿਕਰ ਸਾਡੇ ਪੁਰਾਣੇ ਗ੍ਰੰਥਾਂ 'ਚ ਮਿਲਦਾ ਹੈ। ਤੁਸੀਂ ਜਾਣੋਗੇ ਕਿ ਕਿੱਦਾਂ ਸਾਡੇ ਪੁਰਾਣੇ ਕਰਮ ਰੋਗ ਬਣ ਕੇ ਅੱਜ ਸਾਡੇ ਸਾਹਮਣੇ ਆ ਚੁੱਕੇ ਨੇ। ਕਿਵੇਂ ਅਸੀਂ ਸਹੀ ਉਪਾਅ ਕਰੀਏ, ਸਹੀ ਉਪਾਅ ਸਹੀ ਸਮੇਂ ਤੇ ਕਰਾਂਗੇ ਤਾਂ ਇਹਨਾਂ ਤੋਂ ਮੁਕਤੀ ਪ੍ਰਾਪਤ ਹੋਏਗੀ। ਦੇਖੋ, ਮੈਂ ਨਾ ਇੱਕ ਕਰਮ ਰੋਗ ਵਿਗਿਆਨ ਦੀ ਸੀਰੀਜ਼ ਸ਼ੁਰੂ ਕਰਨ ਲੱਗੀ ਹਾਂ। ਪਹਿਲੀ ਵੀਡੀਓ ਆ। ਤੁਸੀਂ ਦੇਖਣਾ ਕਿ ਕਿੱਦਾਂ ਕਰਮ ਸਾਡੇ ਬਿਮਾਰੀ ਬਣ ਕੇ ਸਾਡੇ ਸਾਹਮਣੇ ਆ। ਕਿਉਂ? ਮੇਰੀ ਗੱਲ ਸਿੱਧੀ ਜਿਹੀ ਆ, ਧਿਆਨ ਨਾਲ ਸੁਣੋ। ਅਸੀਂ ਕਹਿੰਦੇ ਹਾਂ ਡਾਕਟਰਾਂ ਨੂੰ ਦਿਖਾ ਰਹੇ ਹਾਂ, ਡਾਕਟਰਾਂ ਨੂੰ ਬਿਮਾਰੀ ਪਕੜ 'ਚ ਨਹੀਂ ਆ ਰਹੀ, ਹਸਪਤਾਲ ਬਦਲ ਲਏ, ਬਲੱਡ ਟੈਸਟ ਕਰਾਇਆ, ਰਿਪੋਰਟਾਂ 'ਚ ਨਹੀਂ ਆ ਰਿਹਾ, ਸਕੈਨਿੰਗ ਕਰਾਈ, ਕੁਛ ਰੋਗ ਪਕੜ 'ਚ ਨਹੀਂ ਆ ਰਿਹਾ। ਸਿੱਧੀ ਜਿਹੀ ਗੱਲ ਆ, ਫਿਰ ਜੇ ਰੋਗ ਪਕੜ 'ਚ ਨਹੀਂ ਆ ਰਿਹਾ ਤਾਂ ਇਹਦਾ ਮਤਲਬ ਅਸੀਂ ਕਰਮਿਕ ਲੇਖੇ ਜੋਖੇ 'ਚ ਆਪਣੇ ਪ੍ਰਾਰਬਧ ਦੇ ਮਾੜੇ ਕਰਮਾਂ ਨੂੰ ਭੋਗ ਰਹੇ ਹਾਂ ਤੇ ਉਹ ਮਾੜੇ ਕਰਮ ਸਾਡੇ ਬਿਮਾਰੀ ਦੇ ਰੂਪ 'ਚ ਸਾਨੂੰ ਲੱਗ ਗਏ। ਸਮਝੋ, ਕਰਮ ਪਿੱਛਾ ਨਹੀਂ ਛੱਡਣਗੇ, ਅਨੇਕਾਂ ਅਨੇਕ ਜਨਮ ਲੈਣੇ ਪੈਣੇ ਆ, ਜੇ ਚੰਗੇ ਆ ਜੇ ਮਾੜੇ ਆ। ਹਰ ਰੋਗ ਦੇ ਪਿੱਛੇ ਛੁਪਿਆ ਜੋਤਸ਼ੀ ਤੇ ਕਰਮਕ ਕਾਰਨ, ਉਸ ਦਾ ਮੈਂ ਖੁਲਾਸਾ ਕਰਾਂਗੀ। ਪਿਆਰੇ ਦਰਸ਼ਕੋ, ਬਿਮਾਰੀਆਂ ਅਣਗਿਣਤ ਆ, ਸੋ ਮੈਂ ਦੋ ਜਾਂ ਤਿੰਨ ਬਿਮਾਰੀਆਂ ਬਾਰੇ ਹਰ ਵੀਡੀਓ 'ਚ ਗੱਲ ਕਰਾਂਗੀ। ਮੈਂ ਦੱਸਾਂਗੀ ਕਿ ਤੁਸੀਂ ਦਵਾਈ ਦੇ ਨਾਲ ਨਾਲ ਦੁਆ ਕਰਕੇ ਕਿਸ ਤਰ੍ਹਾਂ ਸਿਹਤ ਤੇ ਕਿਸਮਤ ਦੋਨੋਂ ਬਦਲ ਸਕਦੇ ਹੋ। ਕੁਝ ਰੋਗ ਨੇ, ਲਿਸਟ ਲੰਬੀ ਸੀ, ਮੈਂ ਚਾਰ ਪੰਜ ਬਿਮਾਰੀਆਂ ਲੈ ਲਈਆਂ। ਜੋਤਸ਼ੀ ਕਾਰਨ ਦੱਸਾਂਗੀ ਤੇ ਦੱਸਾਂਗੀ ਕਿ ਤੁਹਾਨੂੰ ਹੁਣ ਜੇ ਇਹਨਾਂ ਵਿੱਚੋਂ ਕੋਈ ਬਿਮਾਰੀ ਚਿੰਬੜੀ ਪਈ ਆ, ਖਹਿੜਾ ਨਹੀਂ ਛੱਡ ਰਹੀ, ਡਾਕਟਰਾਂ ਦੇ ਹੱਥ ਖੜੇ ਆ, ਤਾਂ ਫਿਰ ਕਿਹੜੇ ਕਰਮਾਂ ਕਰਕੇ ਤੁਹਾਨੂੰ ਬਿਮਾਰੀ ਹੋਈ? ਤੁਸੀਂ ਕੀ ਕਰਿਆ ਏ ਪਿਛਲੇ ਜਨਮਾਂ 'ਚ ਜੋ ਅੱਜ ਪੀੜਤ ਹੋ? ਪਹਿਲਾ ਰੋਗ ਹੈ ਡਿਪਰੈਸ਼ਨ ਦਾ, ਅਨਿਦਰਾ ਦਾ, ਮਾਨਸਿਕ ਰੋਗਾਂ ਦਾ। ਬਹੁਤਿਆਂ ਨੂੰ ਇਹ ਬਿਮਾਰੀ ਹੋ ਚੁੱਕੀ ਹੈ। ਦੇਖੋ, ਜਦੋਂ ਚੰਦਰਮਾ ਪਾਪ ਗ੍ਰਹਿ ਨਾਲ ਘਿਰਿਆ ਹੋਵੇ, ਭਾਵ ਪਾਪ ਕਰਤਰੀ ਯੋਗ ਬਣਦਾ ਤੁਹਾਡੀ ਜਨਮ ਪੱਤਰੀ 'ਚ, ਜਾਂ ਛੇਵੇਂ, ਅੱਠਵੇਂ, ਬਾਰ੍ਹਵੇਂ ਭਾਵ 'ਚ ਬਹਿ ਕੇ ਰਾਹੂ ਸ਼ਨੀ ਤੋਂ ਚੰਦਰਮਾ ਪੀੜਤ ਹੋ ਗਿਆ, ਤਦ ਡਿਪਰੈਸ਼ਨ ਹੁੰਦਾ ਹੈ। ਗ੍ਰੰਥ ਕਹਿੰਦੇ ਆ ਕਿ ਇਹ ਰੋਗ ਉਸ ਵਿਅਕਤੀ ਨੂੰ ਮਿਲਣਾ ਹੈ ਜਿਹਨੇ ਪਿਛਲੇ ਜਨਮ 'ਚ ਕਿਸੇ ਨਿਰਦੋਸ਼ ਵਿਅਕਤੀ ਨੂੰ ਮਾਨਸਿਕ ਤੌਰ ਤੇ ਤਸੀਹੇ ਦਿੱਤੇ, ਬਹੁਤ ਸਤਾਇਆ, ਬਹੁਤ ਰੋਇਆ, ਜਾਂ ਫਿਰ ਕਿਸੇ ਦਾ ਵਸਿਆ ਵਸਾਇਆ ਘਰ ਉਜਾੜਤਾ। ਖਾਸ ਕਰਕੇ ਉਸਨੇ ਆਪਣੀ ਮਾਂ ਜਾਂ ਫਿਰ ਕਿਸੇ ਬਜ਼ੁਰਗ ਔਰਤ ਦੀ ਬਦਦੁਆ ਲਈ ਪਤਾ ਨਹੀਂ ਕਿਹੜੇ ਜਨਮ 'ਚ, ਤੇ ਅੱਜ ਤੁਸੀਂ ਉਹ ਆਪਣਾ ਬੀਜਿਆ ਕਰਮਾਂ ਦੇ ਰੂਪ 'ਚ ਜੋ ਬਿਮਾਰੀ ਸਾਹਮਣੇ ਖੜੀ ਹੈ ਵੱਢ ਰਹੇ ਹੋ। ਦੇਖ ਲਓ ਨਾ, ਰਾਤ ਦਾ ਚੰਦਰਮਾ ਜੇ ਬਿਨਾਂ ਰੌਸ਼ਨੀ ਦੇ ਹਨੇਰਾ ਪੈਦਾ ਕਰਦਾ ਹੈ, ਉਦਾਂ ਹੀ ਹੁਣ ਤੁਹਾਡਾ ਪੁਰਾਣਾ ਕਰਮ ਤੁਹਾਡੇ ਮਨ ਦੇ ਵਿੱਚ ਡਿਪਰੈਸ਼ਨ ਪੈਦਾ ਕਰ ਰਿਹਾ। ਡਿਪਰੈਸ਼ਨ ਕੀ ਹੈ? ਅੰਧਕਾਰ, ਜਦੋਂ ਕੁਝ ਵੀ ਨਹੀਂ ਸੁੱਝਦਾ, ਕੁਝ ਵੀ ਨਹੀਂ ਪਤਾ ਲੱਗਦਾ। ਹੋਰ ਬਿਮਾਰੀਆਂ ਨੇ ਪੇਟ ਦੇ ਰੋਗ ਤੇ ਸ਼ੂਗਰ ਵੱਲ ਆ ਜਾਓ। ਜਿਨ੍ਹਾਂ ਨੂੰ ਸ਼ੂਗਰ ਜਾਂ ਪੇਟ ਸੰਬੰਧੀ ਰੋਗ ਨੇ, ਜਦੋਂ ਤੁਹਾਡੇ ਪੰਜਵੇਂ ਭਾਵ ਦਾ ਸੁਆਮੀ ਨੀਚ ਦਾ ਹੋ ਗਿਆ ਜਾਂ ਬ੍ਰਹਿਸਪਤੀ ਰਾਹੂ ਦੇ ਨਾਲ ਗੁਰੂ ਚੰਡਾਲ ਯੋਗ ਬਣਾ ਰਿਹਾ ਆ, ਤਦ ਇਹ ਬਿਮਾਰੀ ਤੁਹਾਨੂੰ ਲੱਗਣੀ ਲੱਗਣੀ। ਮੇਰੇ ਪਿਆਰੇ ਦਰਸ਼ਕੋ, ਜਨਮ ਪੱਤਰੀ ਹੈ ਕੀ ਆ? ਤੁਹਾਡੇ ਪ੍ਰਾਰਬਧ ਦਾ ਕਰਮਾਂ ਦਾ ਨਕਸ਼ਾ। ਗ੍ਰੰਥ ਕਹਿੰਦੇ ਆ ਕਿ ਕਿਹਨਾਂ ਨੂੰ ਇਹ ਬਿਮਾਰੀ ਹੁੰਦੀ ਹੈ, ਕਿਹੜੇ ਕਰਮ ਕਰਿਆ ਹੈ, ਇਹਨੂੰ ਉਹ ਕਹਿੰਦੇ ਆ ਇਹ ਧਰਮ ਧਰੋਹ ਕੀਤਾ, ਇਹ ਤੁਹਾਨੂੰ ਫਲ ਉਹ ਮਿਲ ਰਿਹਾ। ਹੋਇਆ ਕੀ ਹੋਏਗਾ ਕਿ ਕਿਸੇ ਧਾਰਮਿਕ ਕੰਮ ਲਈ ਦਿੱਤੇ ਗਏ ਲੋਕਾਂ ਦਾ ਦਾਨ, ਉਹ ਪੈਸਾ ਤੁਸੀਂ ਖੁਦ ਆਪਣੇ ਉੱਪਰ ਖਰਚਿਆ ਆਪਣੀਆਂ ਲੋੜਾਂ ਲਈ, ਚਾਹੇ ਆਪਣੇ ਬੱਚੇ ਪੜ੍ਹਾਏ ਹੋਣਗੇ, ਚਾਹੇ ਆਪਣਾ ਰਾਸ਼ਨ ਪਾਣੀ ਲਿਆਂਦਾ, ਚਾਹੇ ਆਪਣਾ ਘਰ ਬਣਾ ਲਿਆ, ਉਹ ਮਿਸਯੂਜ਼ ਹੋ ਗਿਆ। ਧਰਮ ਕਰਮ ਦਾ ਪੈਦਾ ਜਿਹੜਾ ਦਸਵੰਧ ਦੇ ਰੂਪ 'ਚ ਕਿਸੇ ਨੇ ਪੈਸਾ ਦਿੱਤਾ, ਤੁਸੀਂ ਤਾਂ ਆਪਣੇ ਤੇ ਖਰਚ ਲਿਆ, ਹਜਮ ਥੋੜਾ ਹੋਣਾ, ਚੌਗਣਾ ਹੋ ਕੇ ਨਿਕਲਣਾ। ਤਾਂ ਜਿਹੜਾ ਵਰਤਮਾਨ 'ਚ ਅਜਿਹਾ ਕੰਮ ਕਰ ਰਿਹਾ ਉਹ ਪਲੀਜ਼ ਛੱਡ ਦਿਓ। ਇਹ ਪੁਸ਼ਤਾਂ ਤੱਕ, ਅਗਲੀਆਂ ਪੀੜ੍ਹੀਆਂ ਤੱਕ ਤੁਹਾਡੇ ਜਾਣਾ। ਕੌਣ ਚਾਹੇਗਾ ਨੁਕਸਾਨ ਕਰਨਾ ਆਪਣੇ ਬੱਚਿਆਂ ਦਾ? ਹਾਂ, ਦੂਜਾ ਕਾਰਨ, ਕਿਸੇ ਨੂੰ ਗਲਤ ਸਲਾਹ ਦੇ ਕੇ ਉਹਦਾ ਨੁਕਸਾਨ ਕੀਤਾ। ਕੋਈ ਬੜੇ ਮਾਣ ਨਾਲ ਤੁਹਾਡੇ ਕੋਲ ਆਇਆ, ਤੁਹਾਨੂੰ ਕਿਹਾ ਕਿ ਮੈਨੂੰ ਸਲਾਹ ਚਾਹੀਦੀ ਹੈ, ਤੁਹਾਡੇ ਮਨ 'ਚ ਖੋਟ ਸੀ, ਤੁਸੀਂ ਖਾਰ ਖਾਂਦੇ ਸੀ ਉਹਦੇ ਨਾਲ, ਬਾਹਰੀ ਤੌਰ ਤੇ ਜ਼ਾਹਰ ਨਹੀਂ ਹੋਣ ਦਿੱਤਾ, ਉਹਨੂੰ ਇੱਦਾਂ ਮਿਸਗਾਈਡ ਕੀਤਾ ਕਿ ਉਹਦਾ ਬਹੁਤ ਸਾਰਾ ਨੁਕਸਾਨ ਹੋ ਗਿਆ। ਉਹਨੂੰ ਥੋੜ੍ਹਾ ਪਤਾ ਲੱਗਾ, ਉਹ ਤਾਂ ਗਿਆ, ਤੁਸੀਂ ਜੋ ਬੀਜ ਦਿੱਤਾ ਵੱਢਿਆ। ਦੇਖੋ, ਸਿੱਧੀ ਜਿਹੀ ਗੱਲ ਹੈ, ਕਰਮਾਂ ਦਾ ਫੰਡਾ ਕੀ ਹੈ ਕਿ ਜਦੋਂ ਅਸੀਂ ਦੂਜਿਆਂ ਦੇ ਜੀਵਨ 'ਚ ਕੁੜੱਤਣ ਘੋਲਾਂਗੇ ਤਾਂ ਸਾਡਾ ਆਪਣਾ ਸਰੀਰ ਮਿਠਾਸ ਨੂੰ ਡਾਈਜੈਸਟ ਕਰਨਾ ਬੰਦ ਕਰ ਦਿੰਦਾ, ਸ਼ੂਗਰ ਨਹੀਂ ਪਚਾ ਪਾਉਂਦਾ।
ਤੀਜੀ ਬਿਮਾਰੀ ਮੈਂ ਲਈ ਆ ਹੱਡੀਆਂ ਜਾਂ ਜੋੜਾਂ ਦਾ ਦਰਦ। ਕਿਹਨਾਂ ਨੂੰ ਹੁੰਦਾ, ਤੁਸੀਂ ਕਿਹੜੇ ਕਰਮ ਕੀਤੇ ਤਦ ਹੋਇਆ? ਮੇਰੇ ਪਿਆਰੇ ਦਰਸ਼ਕੋ, ਮੈਂ ਇਲਾਜ ਵੀ ਦੱਸਣਾ, ਅਖੀਰ 'ਚ ਦੱਸਣਾ। ਜੇਕਰ ਤੁਹਾਡਾ ਸੂਰਜ ਤੇ ਸ਼ਨੀ ਉਹਨਾਂ ਦਾ ਆਪਸ 'ਚ ਵੈਰ ਆ ਜਾਂ ਕੁੰਡਲੀ ਦੇ ਦਸਵੇਂ ਭਾਵ ਉੱਤੇ ਪਾਪ ਦੀ ਦ੍ਰਿਸ਼ਟੀ ਹੈ, ਤਦ ਇਹ ਰੋਗ ਹੋਣਾ ਹੈ, ਕਿਉਂਕਿ ਸੂਰਜ ਹੱਡੀਆਂ ਦਾ ਆ ਤੇ ਸ਼ਨੀ ਦਰਦ ਦਾ, ਕਰਮ ਸਥਾਨ ਤੇ ਭਾਰੂ ਹੈ। ਅਸਲ 'ਚ ਇਹ ਰੋਗ ਤੁਹਾਨੂੰ ਕਿਉਂ ਹੋਇਆ? ਇਹ ਹੰਕਾਰ ਦਾ ਰੋਗ ਗ੍ਰੰਥ ਕਹਿੰਦੇ, ਹੰਕਾਰ ਦਾ ਰੋਗ। ਆਪਣੇ ਅਹੁਦੇ ਦਾ ਹੰਕਾਰ ਕੀਤਾ ਹੋਵੇਗਾ ਜਾਂ ਤਾਕਤ ਦੇ ਜ਼ੋਰ ਤੇ ਆਪਣੇ ਤੋਂ ਕਮਜ਼ੋਰ ਮਜ਼ਦੂਰਾਂ ਜਾਂ ਨੌਕਰਾਂ ਨੂੰ ਪੈਰਾਂ ਹੇਠ ਲਤਾੜਿਆ ਹੋਵੇਗਾ। ਗ੍ਰੰਥ ਕਹਿੰਦੇ ਆ, ਜਿਨ੍ਹਾਂ ਨੇ ਦੂਜਿਆਂ ਨੂੰ ਆਪਣੇ ਸਾਹਮਣੇ ਝੁਕਣ ਲਈ ਕਿਸੇ ਜ਼ਮਾਨੇ 'ਚ ਆਪਣੀ ਤਾਕਤ ਦੀ ਦੁਰਵਰਤੋਂ ਕਰਦਿਆਂ ਮਜਬੂਰ ਕੀਤਾ, ਅੱਜ ਉਹਨਾਂ ਦੇ ਆਪਣੇ ਗੋਡੇ ਤੇ ਜੋੜ ਉਹਨਾਂ ਨੂੰ ਝੁਕਣ ਲਈ ਮਜਬੂਰ ਕਰ ਰਹੇ ਹਨ। ਦੇਖੋ, ਬੜਾ ਵੱਡਾ ਗੰਭੀਰ ਸਵਾਲ ਖੜਾ ਹੋ ਗਿਆ, ਮੇਰੇ ਮਨ ਨੂੰ ਬਹੁਤ ਉਦਾਸ ਕਰ ਰਿਹਾ। ਹੋ ਸਕਦਾ ਤੁਸੀਂ ਵੀ ਵਿਚਲਿਤ ਹੋ ਜਾਓ। ਦੇਖੋ, ਅਸੀਂ ਸਾਰੀ ਉਮਰ ਮਿਹਨਤ ਕਰਦੇ ਹਾਂ, ਦਿਨ ਰਾਤ ਇੱਕ ਕੀਤਾ, ਵੱਡੀਆਂ ਕੋਠੀਆਂ ਪਾਉਣ ਲਈ, ਬੈਂਕਾਂ 'ਚ ਲੱਖਾਂ ਰੁਪਏ ਜੋੜਨ ਲਈ ਤੇ ਆਪਣੇ ਬੱਚਿਆਂ ਨੂੰ ਹਰ ਸੁੱਖ ਸਹੂਲਤ ਦੇਣ ਲਈ। ਪਰ ਕਲਪਨਾ ਕਰੋ, ਤੁਹਾਡੇ ਕੋਲ ਸਭ ਕੁਝ ਹੈ ਜੋ ਇੱਕ ਇਨਸਾਨ ਸੁਪਨੇ 'ਚ ਦੇਖਦਾ ਕਿ ਕਾਸ਼ ਮੇਰੇ ਕੋਲੇ ਸਭ ਕੁਝ ਹੋਵੇ, ਪਰ ਇਸ ਵਕਤ ਤੁਹਾਡੀ ਸਿਹਤ ਤੁਹਾਡਾ ਸਾਥ ਨਹੀਂ ਦੇ ਰਹੀ। ਤੁਹਾਡੇ ਸਾਹਮਣੇ ਤੁਹਾਡੀ ਕੁੱਕ ਰਸੋਈ 'ਚ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕਰ ਰਹੀ ਹੈ, ਪਰ ਤੁਹਾਡੀ ਸ਼ੂਗਰ ਤੁਹਾਨੂੰ ਖਾਣ ਦਾ ਇਜਾਜ਼ਤ ਨਹੀਂ ਦੇ ਰਹੀ। ਤੁਹਾਡੇ ਕੋਲ ਆਲੀਸ਼ਾਨ ਨਰਮ ਬਿਸਤਰਾ ਆ, ਮਹਿੰਗਾ ਬੈੱਡ ਆ, ਪਰ ਤੁਹਾਡੀ ਮਾਨਸਿਕ ਚਿੰਤਾ, ਡਿਪਰੈਸ਼ਨ ਤੇ ਅਨਿਦਰਾ ਤੁਹਾਨੂੰ ਸੌਣ ਨਹੀਂ ਦਿੰਦੀ। ਤੁਹਾਡੇ ਗੈਰਾਜ 'ਚ ਮਹਿੰਗੀਆਂ ਮਹਿੰਗੀਆਂ ਕਾਰਾਂ, ਇੱਕ ਨਹੀਂ ਕਈ ਟੂ ਵੀਲਰ ਫੋਰ ਵੀਲਰ ਖੜੇ ਆ, ਪਰ ਜੋੜਾਂ ਤੇ ਹੱਡੀਆਂ ਦਾ ਦਰਦ ਤੁਹਾਨੂੰ ਚੱਲਣ ਤੋਂ ਮਜਬੂਰ ਕਰ ਰਿਹਾ। ਚੱਲ ਹੋਣਾ ਹੀ ਨਹੀਂ, ਬੇਜ਼ਾਰ ਹੋ ਗਏ। ਉਦੋਂ ਫਿਰ ਇਨਸਾਨ ਨੂੰ ਅਹਿਸਾਸ ਹੁੰਦਾ ਕਿ ਮੈਂ ਕੀਤਾ ਤਾਂ ਕੀ ਕੀਤਾ, ਇਸ ਜਨਮ 'ਚ ਤਾਂ ਮੈਂ ਕਦੀ ਕਿਸੇ ਨੂੰ ਮਾੜਾ ਨਹੀਂ ਕਿਹਾ। ਉਹ ਸਿਆਣਿਓ ਲੋਕੋ, ਪਿਆਰੇ ਦਰਸ਼ਕੋ, ਇਸ ਜਨਮ ਦਾ ਥੋੜ੍ਹਾ ਹੈ ਹਿਸਾਬ, ਇਹ ਤਾਂ ਪਿਛਲੇ ਕਰਮਾਂ ਦਾ ਫਲ, ਜੋ ਬੀਜਿਆ ਵੱਢੋ। ਦੁਨੀਆ ਦੀ ਸਭ ਤੋਂ ਵੱਡੀ ਦੌਲਤ ਪੈਸਾ ਨਹੀਂ, ਇੱਕ ਨਿਰੋਗੀ ਕਾਇਆ ਆ। ਪਰ ਸਵਾਲ ਤਾਂ ਇਹ ਹੈ ਕਿ ਸਭ ਕੁਝ ਹੋਣ ਦੇ ਬਾਵਜੂਦ ਇਹ ਬਿਮਾਰੀਆਂ ਸਾਨੂੰ ਹੀ ਕਿਉਂ ਘੇਰਦੀਆਂ? ਜਦੋਂ ਦੁਨੀਆ ਦੀਆਂ ਮਹਿੰਗੀਆਂ ਦਵਾਈਆਂ ਫੇਲ ਹੋ ਜਾਣ, ਉਦੋਂ ਫਿਰ ਸਾਡੇ ਇਹ ਉਪਾਅ ਕੰਮ ਆਉਂਦੇ ਆ। ਕਿਉਂ ਗ੍ਰੰਥ ਕਹਿੰਦੇ ਸਾਡੀਆਂ ਬਿਮਾਰੀਆਂ ਬੈਕਟੀਰੀਆ ਜਾਂ ਵਾਇਰਸ ਨਾਲ ਨਹੀਂ ਪੈਦਾ ਹੋਈਆਂ ਸਾਡੇ ਸਰੀਰਾਂ 'ਚ, ਬਲਕਿ ਸਾਡੇ ਕਰਮਾਂ ਨਾਲ ਜੁੜੇ ਹੋਏ ਰੋਗ ਨੇ। ਅਸੀਂ ਕਹਿ ਦਿੰਦੇ ਨਾ, ਹੁਣ ਲੱਗਦਾ ਡਾਕਟਰੀ ਇਲਾਜ ਫੇਲ ਹੋ ਗਏ, ਕਰਮ ਰੋਗ ਆਏ ਤਾਂ ਮੈਨੂੰ ਭੁਗਤਣਾ ਹੀ ਪੈਣਾ, ਤਾਂ ਫਿਰ ਠੀਕ ਹੈ ਨਾ, ਸੱਚ। ਕਿਹੜੇ ਗਲਤ ਕਰਮ ਕੀਤੇ ਆ ਜਿਹੜੇ ਸਾਡੇ ਸਰੀਰ ਦੇ ਵਿੱਚ ਇਹ ਰੋਗ ਪੈਦਾ ਹੋ ਗਏ? ਆ ਉਪਾਅ ਦੱਸਾਂਗੀ, ਪਰ ਮੈਨੂੰ ਦੱਸੋ ਵੀ ਕੀ ਤੁਸੀਂ ਕਦੀ ਮਹਿਸੂਸ ਕੀਤਾ ਕਿ ਕਦੀ ਤੁਸੀਂ ਕਿਸੇ ਨੂੰ ਅਪਸ਼ਬਦ ਬੋਲਿਆ ਜਾਂ ਉੱਚਾ ਬੋਲ ਬੁਲਾਰਾ ਹੋ ਗਿਆ ਤਾਂ ਤੁਸੀਂ ਮੰਜੇ ਤੇ ਪੈ ਗਏ ਉਸੇ ਵਕਤ? ਹੁੰਦਾ ਤਾਂ ਦੱਸਿਓ, ਕੋਈ ਰੋਗ ਦੱਸੋ ਆਪਣਾ, ਮੈਂ ਉਹਦੀ ਵੀ ਵੀਡੀਓ ਬਣਾਉਂਗੀ। ਗੱਲ ਸੁਣੋ, ਵੀਡੀਓ ਬੰਦ ਕਰਕੇ ਚੱਲੇ ਕਿੱਥੇ ਹੋ ਤੁਸੀਂ? ਉਹ ਰੁਕ ਜਾਇਆ ਕਰੋ ਕਿ ਜੋ ਰੋਗ ਮੈਂ ਦੱਸੇ ਤੁਹਾਨੂੰ, ਉਹਨਾਂ ਤੋਂ ਬਚਣ ਵਾਸਤੇ ਉਪਾਅ ਨਹੀਂ ਲੈਣੇ, ਕਾਰਮਿਕ ਸ਼ੁੱਧੀ ਨਹੀਂ ਕਰਨੀ, ਦਵਾਈਆਂ ਦੇ ਨਾਲ ਨਾਲ ਇਹਨਾਂ ਨੂੰ ਕਰਨਾ ਪੈਣਾ।
ਸੋ ਦੁਆਵਾਂ ਦੇ ਨਾਲ ਠੀਕ ਹੋਣਾ। ਚਲੋ ਫਿਰ ਆ ਜਾਓ। ਜਿੰਨੇ ਵੀ ਰੋਗ ਮੈਂ ਦੱਸਿਆ, ਜਿਹੜੇ ਵੀ ਬੰਦੇ ਪੀੜਤ ਨੇ, ਉਪਾਅ ਨੋਟ ਕਰ ਲਓ। ਇਹ ਟੋਟਕੇ ਨਹੀਂ ਹੈ, ਕਰਮ ਸ਼ੁੱਧੀ ਦੀ ਪ੍ਰਕਿਰਿਆ ਆ। ਪਹਿਲਾ ਹੈ ਡਿਪਰੈਸ਼ਨ ਦਾ ਰੋਗ, ਅਨਿਦਰਾ, ਮਾਨਸਿਕ ਰੋਗ। ਚੰਦਰਮਾ ਦੀ ਸ਼ਾਂਤੀ ਕਰੋਗੇ ਤੁਸੀਂ। ਕਦੋਂ ਕਰੋਗੇ? ਸੋਮਵਾਰ ਤੋਂ ਸ਼ੁਰੂ ਕਰ ਲਿਓ। ਸੂਰਜ ਡੁੱਬਣ ਤੋਂ ਬਾਅਦ ਰਾਤ ਨੂੰ ਸੌਣ ਵੇਲੇ ਆਪਣੇ ਸਿਰਹਾਣੇ ਇੱਕ ਚਾਂਦੀ ਦੇ ਗਲਾਸ 'ਚ ਜਲ ਭਰ ਕੇ ਰੱਖ ਲਓ। ਨੰਗਾ ਰੱਖਣਾ, ਆਪ ਨਹੀਂ ਪੀਣਾ। ਸਵੇਰੇ ਉੱਠ ਕੇ ਉਸ ਜਲ ਨੂੰ ਕਿਸੇ ਪਿੱਪਲ ਦੇ ਬੂਟੇ ਨੂੰ ਪਾ ਦਿਓ ਜਾਂ ਕੋਈ ਹੋਰ ਬੂਟਾ ਉਸ ਨੂੰ ਪਾ ਦਿਓ, ਕੰਡਿਆਲੇ ਬੂਟੇ ਨੂੰ ਨਹੀਂ ਪਾਉਣਾ। ਨਾਲ ਇੱਕ ਰੂਟੀਨ ਹੋਰ ਬਣਾਉਣੀ ਹੈ ਕਿ ਹਰ ਸੋਮਵਾਰ ਜੀਵਨ ਭਰ ਚਿੱਟੀਆਂ ਵਸਤੂਆਂ, ਦੁੱਧ, ਚੌਲ, ਖੰਡ, ਉਹਦਾ ਦਾਨ ਕਿਸੇ ਲੋੜਵੰਦ ਔਰਤ ਨੂੰ ਕਰੋਗੇ। ਤੁਸੀਂ ਇਹ ਘੱਟੋ ਘੱਟ ਗਿਆਰਾਂ ਸੋਮਵਾਰ ਕਰੋਗੇ। ਪੇਟ ਦੇ ਰੋਗ ਆ, ਸ਼ੂਗਰ ਆ, ਦਸਤਾ, ਗੁਰੂ ਦੀ ਸ਼ੁੱਧੀ ਕਰਨੀ ਹੈ। ਕਦੋਂ ਕਰਨਾ ਹੈ ਇਹ ਉਪਾਅ? ਤੁਸੀਂ ਵੀਰਵਾਰ ਨੂੰ ਸ਼ੁਰੂ ਕਰੋਗੇ ਸਵੇਰੇ ਇਸ਼ਨਾਨ ਤੋਂ ਬਾਅਦ। ਤੁਸੀਂ ਨਹੀਂ ਤੁਰ ਫਿਰ ਸਕਦੇ, ਆਪਣੇ ਬੱਚਿਆਂ ਨੂੰ ਕਹਿਣਾ ਤੁਹਾਨੂੰ ਗੁਰੂ ਘਰ, ਜਿਹੜੇ ਵੀ ਧਰਮ ਨੂੰ ਮੰਨਦੇ ਆ, ਜਿਹੜੇ ਵੀ ਧਰਮ ਸਥਾਨ ਜਾ ਸਕਦੇ ਆ, ਉੱਥੇ ਜਾ ਕੇ ਤੁਹਾਨੂੰ ਨਿਸ਼ਕਾਮ ਸੇਵਾ ਕਰਨੀ ਪੈਣੀ ਹੈ। ਜੋੜਾ ਘਰ 'ਚ ਜੁੱਤੀਆਂ ਨੂੰ ਸਾਫ਼ ਕਰੋ ਜਾਂ ਲੰਗਰ ਦੇ ਵਿੱਚ ਸੇਵਾ ਕਰਨੀ ਪੈਣੀ ਹੈ। ਮੱਥੇ ਤੇ ਰੋਜ਼ ਲਗਾਉਂਗੇ ਕੇਸਰ ਦਾ ਟਿੱਕਾ। ਜੇ ਕੇਸਰ ਮਹਿੰਗਾ ਨਹੀਂ ਲੈ ਹੁੰਦਾ ਤਾਂ ਸਾਫ਼ ਸੁਥਰੀ ਹਲਦੀ ਅਲੱਗ ਪਾ ਕੇ ਰੱਖ ਲਓ, ਰੋਜ਼ ਤਿਲਕ ਲਾਉਣਾ ਮੱਥੇ ਤੇ। ਤੁਸੀਂ ਇਹ ਉਪਾਅ ਸੋਲਾਂ ਵੀਰਵਾਰ ਕਰੋਗੇ, ਤੁਹਾਡੇ ਗੁਰੂ ਅਪਰਾਧ ਦੇ ਕਰਮਾਂ ਨੂੰ ਕੱਟ ਦੇਣਾ। ਹਾਂ, ਤੀਜੀ ਬਿਮਾਰੀ ਸੀ ਹੱਡੀਆਂ ਜੋੜਾਂ ਦੇ ਦਰਦ ਦੀ ਗੱਲ। ਸ਼ਨੀ ਸੂਰਜ ਮਿਲਾਪ ਕਰਾਵਾਂਗੀ ਇਸ ਉਪਾਅ ਦੇ ਵਿੱਚ। ਤੁਸੀਂ ਕਦੋਂ ਸ਼ੁਰੂ ਕਰੋਗੇ ਇਹ ਉਪਾਅ? ਸ਼ਨੀਵਾਰ ਦੀ ਸ਼ਾਮ ਨੂੰ ਸੂਰਜ ਢਲਣ ਵੇਲੇ ਸਰ੍ਹੋਂ ਦੇ ਤੇਲ ਦਾ ਦੀਵਾ ਪਿੱਪਲ ਦੇ ਰੁੱਖ ਹੇਠ ਬਾਲਣਾ। ਸੰਗੀ ਨਾ ਜਾਇਆ ਕਰੋ, ਸੰਗਣਾ ਬੰਦ ਕਰ ਦਿਓ, ਠੀਕ ਹੋਣਾ ਤਾਂ। ਇਹਦੇ ਨਾਲ ਹੀ ਤੁਸੀਂ ਕਿਸੇ ਗਰੀਬ ਮਜ਼ਦੂਰ ਜਾਂ ਲੋੜਵੰਦ ਨੂੰ ਕਾਲੇ ਛੋਲੇ ਜਾਂ ਫਿਰ ਕਾਲਾ ਕੱਪੜਾ ਦਾਨ ਕਰਨਾ ਹੈ। ਪਿਤਾ ਦੇ ਹਰ ਰੋਜ਼ ਰੂਟੀਨ ਬਣਾ ਲਓ, ਸਪਰਸ਼ ਕਰੋਗੇ, ਚਰਨ ਸਪਰਸ਼ ਹਰ ਰੋਜ਼ ਸਵੇਰੇ। ਤੁਸੀਂ ਉੱਨੀ ਸ਼ਨੀਵਾਰ ਇਹ ਉਪਾਅ ਕਰਨਾ ਹੈ, ਕਿਉਂਕਿ ਸ਼ਨੀ ਦੇ ਉਪਾਅ ਲੰਬਾ ਸਮਾਂ ਮੰਗਦੇ ਆ। ਯਾਦ ਰੱਖੋ, ਦਵਾਈ ਆਪਣਾ ਕੰਮ ਕਰੂਗੀ ਤੇ ਦੁਆਵਾਂ ਆਪਣਾ ਕੰਮ ਕਰਨਗੀਆਂ। ਜਦੋਂ ਤੁਸੀਂ ਇਹ ਵੈਦਿਕ ਉਪਾਅ ਪੂਰੀ ਸ਼ਰਧਾ ਨਾਲ ਕਰ ਲਏ ਤਾਂ ਤੁਹਾਡੇ ਕਰਮਾਂ ਦਾ ਭਾਰ ਹਲਕਾ ਹੋ ਜਾਣਾ ਤੇ ਦਵਾਈਆਂ ਦਾ ਅਸਰ ਸ਼ੁਰੂ ਹੋ ਜਾਊਗਾ। ਜੇ ਅੱਜ ਦੀ ਇਹ ਚਰਚਾ ਤੁਹਾਨੂੰ ਬਹੁਤ ਕੀਮਤੀ ਲੱਗੀ ਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ। ਮੇਰੀ ਬੇਨਤੀ ਹੈ, ਆਪਣੇ ਪੂਰੇ ਸਰਕਲ 'ਚ ਘੱਟੋ ਘੱਟ ਇੱਕ ਦਰਸ਼ਕ ਜੋ ਮੈਨੂੰ ਸੱਚਾ ਪਿਆਰ ਕਰਦਾ ਹੈ, ਦਸ ਸ਼ੇਅਰ ਕਰੋਗੇ। ਕਿਉਂ? ਪਲੀਜ਼, ਹਰੇਕ ਘਰ, ਹਰੇਕ ਹਸਪਤਾਲ ਦੇ ਬੈੱਡ ਤੇ ਮਰੀਜ਼ ਪਏ ਆ, ਭਰੇ ਪਏ ਹਸਪਤਾਲ। ਸੋ ਆਪਾਂ ਭਲਾ ਕਰਨਾ ਸਭ ਦਾ, ਤੁਸੀਂ ਵੀ ਆਪਣਾ ਖਿਆਲ ਰੱਖਣਾ। ਇਹ ਬਿਮਾਰੀਆਂ ਤੇ ਇਹ ਉਪਾਅ ਕਰਨੇ ਸ਼ੁਰੂ ਕਰ ਦਿਓ। ਹੋਰ ਬਿਮਾਰੀ ਦੀ ਅਗਲੀ ਵੀਡੀਓ ਸੀਰੀਜ਼ ਦੇ ਰੂਪ 'ਚ ਕੱਲ੍ਹ ਨੂੰ ਲੈ ਕੇ ਆਉਂਗੇ। ਮੇਰੇ ਚੈਨਲ Dr thirteen Kaur ਨੂੰ ਸਬਸਕ੍ਰਾਈਬ ਕਰ ਦਿਓ, ਹਾਈਪ ਦੀ ਆਪਸ਼ਨ ਦਬਾਉਣੀ ਨਾ ਭੁੱਲੋ, ਕਮੈਂਟ ਕਰੋ। ਮਿਲਾਂਗੇ ਕੱਲ੍ਹ, ਟਿਲ then bye bye.